ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਅਵਤਾਰ ਕਿਉਂ ਧਾਰਿਆ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਤਾਂ ਕੀ ਕੀ ਚਮਤਕਾਰ ਹੋਇਆ, ਆਓ ਇਸ ਬਾਰੇ ਗੱਲ ਕਰਦੇ ਹਾਂ। ਕਹਿੰਦੇ ਹਨ ਕਿ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸਿੰਘ ਬੁਕੇ ਮਿਗਰ ਮਿਰਗਾਵਲੀ, ਕੰਨੀ ਜਾਏ ਨ ਧੀਰ ਧਰੋਆ, ਭੰਨੀ ਜਾਏ ਨ ਧੀਰ ਧਰੋਆ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਆਪ ਸਾਰੀਆਂ ਸੰਗ ਆਪ ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਗੁਰੂ ਨਾਨਕ ਪਾਤਸ਼ਾਹ ਜੀ ਜਗਤ ਦਾ ਉਧਾਰ ਕਰਦੇ ਹੋਏ ਇੱਕ ਐਸੇ ਨਗਰ ਵਿੱਚ ਪਹੁੰਚ ਜਾਂਦੇ ਹਨ, ਤੁਲੰਬਾ ਨਗਰ ਵਿੱਚ ਪਹੁੰਚ ਜਾਂਦੇ ਹਨ ਅਤੇ ਇਸ ਨਗਰ ਦੇ ਬਾਹਰ-ਬਾਹਰ ਇੱਕ ਬਹੁਤ ਵੱਡੀ ਹਵੇਲੀ ਬਣੀ ਹੋਈ ਸੀ। ਹਵੇਲੀ ਦੇ ਇੱਕ ਪਾਸੇ ਮੰਦਰ ਬਣਿਆ ਹੋਇਆ ਸੀ ਅਤੇ ਦੂਸਰੇ ਪਾਸੇ ਮਸਜਿਦ ਬਣੀ ਹੋਈ ਸੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਹਵੇਲੀ ਦੇ ਵੱਲ ਜਾਂਦੇ ਹਨ ਤਾਂ ਹਵੇਲੀ ਦੇ ਗੇਟ ਉੱਤੇ ਦੋ ਪਹਿਰੇਦਾਰ ਖੜ੍ਹੇ ਹੁੰਦੇ ਹਨ, ਜੋ ਕਿ ਉਸ ਹਵੇਲੀ ਦੇ ਅੰਦਰ ਆਏ ਹੋਏ ਹਰ ਇੱਕ ਰਾਹਗੀਰ ਨੂੰ ਬੜੇ ਸਵਾਗਤ ਦੇ ਨਾਲ ਅੰਦਰ ਆਉਣ ਲਈ ਕਹਿੰਦੇ ਅਤੇ ਉਹਨਾਂ ਦੀ ਬੜੀ ਸੇਵਾ ਪਾਣੀ ਕਰਦੇ। ਅਤੇ ਇਹ ਹਵੇਲੀ ਉਸ ਸੱਜਣ ਠੱਗ ਦੀ ਸੀ ਜੋ ਕਿ ਹਮੇਸ਼ਾ ਹੀ ਸਫੇਦ ਕੱਪੜੇ ਪਾਉਂਦਾ ਅਤੇ ਉਸ ਦੇ ਇੱਕ ਹੱਥ ਵਿੱਚ ਤਸਬੀਹ ਫੜੀ ਹੁੰਦੀ ਸੀ ਅਤੇ ਅਤੇ ਗਲੇ ਦੇ ਅੰਦਰ ਇੱਕ ਰੁਦਰਾਕਸ਼ ਦੀ ਮਾਲਾ ਪਾਈ ਹੁੰਦੀ ਸੀ। ਉੱਥੋਂ ਦੇ ਲੋਕ ਉਸ ਨੂੰ ਬੜਾ ਧਰਮੀ ਬੰਦਾ ਸਮਝਦੇ ਸਨ, ਕਿਉਂਕਿ ਉਹ ਹਵੇਲੀ ਦੇ ਅੰਦਰ ਹਰ ਆਏ ਹੋਏ ਹਰ ਇੱਕ ਰਾਹਗੀਰ ਦੀ ਬੜੀ ਸੇਵਾ ਕਰਦਾ ਅਤੇ ਉਸ ਹਵੇਲੀ ਦੇ ਅੰਦਰ ਹਰ ਵੇਲੇ ਲੰਗਰ ਚੱਲਦਾ ਰਹਿੰਦਾ ਸੀ। ਹਿੰਦੂਆਂ ਦੇ ਲਈ ਉਸਨੇ ਮੰਦਰ ਬਣਾਇਆ ਹੋਇਆ ਸੀ ਅਤੇ ਮੁਸਲਮਾਨਾਂ ਦੇ ਲਈ ਮਸਜਿਦ ਬਣਾਈ ਹੋਈ ਸੀ। ਦੇਖਣ ਨੂੰ ਤਾਂ ਇਹ ਬੜਾ ਭੋਲਾ ਭਾਲਾ ਅਤੇ ਇਮਾਨਦਾਰ ਲੱਗਦਾ ਸੀ, ਪਰ ਦਿਲ ਤੋਂ ਇਹ ਬੜਾ ਹੀ ਖੋਟਾ ਬੰਦਾ ਸੀ, ਖੋਟਾ ਆਦਮੀ ਸੀ। ਰਾਤ ਵੇਲੇ ਜਦ ਰਾਹਗੀਰ ਪ੍ਰਸ਼ਾਦਾ ਪਾਣੀ ਛਕ ਕੇ ਸੌਂ ਜਾਂਦਾ ਤਾਂ ਇਹ ਉਹਨਾਂ ਰਾਹਗੀਰਾਂ ਨੂੰ ਲੁੱਟ ਲੈਂਦਾ ਸੀ ਅਤੇ ਉਹਨਾਂ ਨੂੰ ਮਾਰ ਕੇ ਇੱਕ ਖੂਹ ਦੇ ਵਿੱਚ ਸੁੱਟ ਦਿੰਦਾ ਸੀ। ਪਰ ਜੇ ਕੋਈ ਰਾਹਗੀਰ ਕਿਸੇ ਕੋਲ ਕੁਛ ਨਾ ਹੁੰਦਾ ਤਾਂ ਉਸ ਨੂੰ ਇਹ ਆਪਣੇ ਘਰ ਚਲਾ ਜਾਣ ਦਿੰਦਾ ਸੀ। ਇਸੇ ਤਰ੍ਹਾਂ ਜਦ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈ ਮਰਦਾਨਾ ਜੀ ਇਹਨਾਂ ਦੀ ਹਵੇਲੀ ਦੇ ਦਰਵਾਜ਼ੇ ਉੱਤੇ ਪਹੁੰਚਦੇ ਹਨ ਤਾਂ ਦਰਵਾਜ਼ੇ ਦੇ ਉੱਤੇ ਜਿਹੜੇ ਪਹਿਰੇ ਪਹਿਰੇਦਾਰ ਖੜ੍ਹੇ ਹੁੰਦੇ ਹਨ, ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਅਤੇ ਭਾਈ ਮਰਦਾਨੇ ਨੂੰ ਬੜੇ ਹੀ ਇੱਜ਼ਤ ਅਤੇ ਸਤਿਕਾਰ ਦੇ ਨਾਲ ਅੰਦਰ ਲੈ ਜਾਂਦੇ ਹਨ।
ਜਦੋਂ ਇਹ ਸੱਜਣ ਠੱਗ ਗੁਰੂ ਨਾਨਕ ਪਾਤਸ਼ਾਹ ਜੀ ਦਾ ਤੇਰਾ ਚਿਹਰਾ ਵੇਖਦਾ ਹੈ, ਨੂਰ ਵੇਖਦਾ ਹੈ, ਤਾਂ ਉਹ ਇਹ ਸੋਚਦਾ ਹੈ ਕਿ ਇਹ ਸ਼ਾਇਦ ਇਹ ਬੜਾ ਹੀ ਧਨਵਾਨ ਆਦਮੀ ਹੈ, ਅਮੀਰ ਆਦਮੀ ਹੈ, ਇਸ ਦੇ ਕੋਲ ਤਾਂ ਬਹੁਤ ਜ਼ਿਆਦਾ ਸੋਨਾ ਚਾਂਦੀ ਹੋਵੇਗਾ। ਇਸ ਕਰਕੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੜੀ ਸੇਵਾ ਕਰਦੇ ਹਨ, ਬੜਾ ਸਤਿਕਾਰ ਕਰਦੇ ਹਨ। ਤਾਂ ਰਾਤ ਵੇਲੇ ਜਦ ਗੁਰੂ ਨਾਨਕ ਪਾਤਸ਼ਾਹ ਜੀ ਜਲ ਪਾਣੀ, ਪ੍ਰਸ਼ਾਦਾ ਪਾਣੀ ਛਕ ਕੇ ਛਕ ਲੈਂਦੇ ਹਨ, ਤਾਂ ਉਹ ਸੱਜਣ ਠੱਗ ਉਹਨਾਂ ਨੂੰ ਬੜੇ ਹੀ ਸੁੰਦਰ ਵਿਛੌਣੇ ਦਿੰਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਜਦ ਆਰਾਮ ਕਰਨ ਲੱਗਦੇ ਹਨ, ਤਾਂ ਭਾਈ ਮਰਦਾਨਾ ਸੌਂ ਜਾਂਦਾ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਗੁਰਬਾਣੀ ਪੜ੍ਹਨ ਲੱਗ ਜਾਂਦੇ ਹਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਬਾਣੀ ਪੜ੍ਹੀ ਜਾਂਦੇ ਹੁੰਦੇ ਹਨ ਅਤੇ ਉੱਧਰ ਸੱਜਣ ਠੱਗ ਇਹ ਸੋਚ ਰਿਹਾ ਹੁੰਦਾ ਹੈ ਕਿ ਕਦ ਇਹ ਸੌਣਗੇ, ਕਦੋਂ ਮੈਂ ਇਹਨਾਂ ਦਾ ਖਜ਼ਾਨਾ ਲੁੱਟਾਂਗਾ, ਮਾਲ ਲੁੱਟਾਂਗਾ। ਤਾਂ ਇੰਨੇ ਨੂੰ ਉਹ ਇਸ ਤਰ੍ਹਾਂ ਮਨ ਵਿੱਚ ਸੋਚਦਾ ਸੋਚਦਾ ਉਹ ਉੱਠ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕਮਰੇ ਵੱਲ ਆਉਂਦਾ ਹੈ। ਤਾਂ ਉਹ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਕਮਰੇ ਦੇ ਗੇਟ ਕੋਲ ਆ ਕੇ ਖੜ੍ਹਾ ਹੋ ਜਾਂਦਾ ਹੈ, ਤਾਂ ਜਦੋਂ ਉਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਚਿਹਰਾ ਤੱਕਦਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਨੂਰ ਤੱਕਦਿਆਂ ਹੀ ਉਹ ਸੱਜਣ ਠੱਗ ਇੱਕਦਮ ਸ਼ੌਕ ਹੋ ਜਾਂਦਾ ਹੈ, ਉੱਥੇ ਹੀ ਖੜ੍ਹਾ ਰਹਿ ਜਾਂਦਾ ਹੈ ਅਤੇ ਉਸ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਿਹਰੇ ਦਾ ਨੂਰ ਤੱਕਿਆ ਨਹੀਂ ਜਾਂਦਾ।